ਆਪਾਂ ਐਂਟਰੀ ਫੀਸ ਰੱਖਣੀ ਆ ਜਾਂ ਨਹੀਂ ਰੱਖਣੀ। ਤੇ ਮੈਂ ਉਹਨਾਂ ਨੂੰ ਇੰਨੀ ਗੱਲ ਆਖੀ ਸੀ ਕਿ ਬਾਈ ਜੀ ਵੇਖੋ, ਜੇ ਆਪਾਂ ਐਂਟਰੀ ਫੀਸ ਰੱਖਦੇ ਆ ਤੇ ਉਹਦੇ ਵਿੱਚ ਮਤਲਬ ਵੀ ਜਿਹੜਾ ਹੈਗਾ ਵਾ ਉਹ ਕੁਝ ਲੋਕਾਂ ਨੇ ਕਹਿਣਾ ਵੀ ਖਰੇ ਪੈਸੇ ਇਕੱਠੇ ਕਰਦੇ ਆ। ਤੇ ਉਹਨਾਂ ਨੇ ਮੈਨੂੰ ਇੱਕ ਸਲਾਹ ਦਿੱਤੀ ਵੀ ਜਿੱਦਾਂ ਤੁਸੀਂ ਜਿਹੜੇ ਪਲੇਅਰ ਆਉਣੇ ਆ ਉਹਨਾਂ ਦੇ ਲਈ ਜਿਹੜੀ ਆ ਵੀ ਉਹਨਾਂ ਦੀ ਐਂਟਰੀ ਫੀਸ ਤੋਂ ਜਿੱਦਾਂ 100 ਬੰਦਾ ਵਾ ਤੇ ਉਹਨਾਂ ਦੇ ਜੇਕਰ 200 300 ਲਈ ਜਾਂਦੀ ਆ ਐਂਟਰੀ ਫੀਸ, ਤੇ ਉਹ 20 ਤੋਂ 30 ਹਜ਼ਾਰ ਰੁਪਈਆ ਬਣਦਾ, ਵੀ ਉਹਨਾਂ ਦੇ ਲਈ ਇੱਕ ਟਾਈਮ ਦਾ ਫੂਡ ਤੇ ਰਿਫਰੈਸ਼ਮੈਂਟ ਵਗੈਰਾ ਜਿਹੜੀ ਆ ਉਹ ਪੂਰੀ ਕੀਤੀ ਜਾ ਸਕਦੀ ਆ। ਆ ਕੁਝ ਜੋ ਕੁਝ ਸਾਡਾ ਪਿਛਲੇ ਦਿਨਾਂ ਦੇ ਵਿੱਚ ਘਟਨਾਕ੍ਰਮ ਚੱਲਣ ਡਿਆ ਵਾ, ਉਹ ਸਾਰੇ ਬੰਦਿਆਂ ਨੂੰ ਪਤਾ, ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ ਵਾ, ਤੇ ਅਸੀਂ ਦੁਖੀ ਕਿਹੜੀ ਗੱਲੋਂ ਆ, ਤੁਹਾਨੂੰ ਇਸ ਗੱਲ ਦਾ ਸਾਨੂੰ ਪਤਾ। ਸੋ ਅਸੀਂ ਕਾਫੀ ਬੰਦਿਆਂ ਤੋਂ ਅਸੀਂ ਪੈਰ ਪਛਾਂ ਖਿੱਚਿਆ ਵਾ, ਪਰ ਅਸੀਂ ਇੰਨਾ ਵੀ ਪੈਰ ਪਛਾਂ ਨਹੀਂ ਖਿੱਚਣਾ ਚਾਹੁੰਦੇ ਕਿ ਅਸੀਂ ਮਤਲਬ ਵੀ ਬਿਲਕੁਲ ਹੀ ਜਿਹੜਾ ਵਾ ਲੋਕਾਂ ਨਾਲੋਂ ਹੀ ਟੁੱਟ ਜਾਈਏ। ਕਾਫੀ ਚੀਜ਼ਾਂ ਤੋਂ ਇਹ ਆਪਾਂ ਪਾਸਾ ਵੱਟਿਆ ਵਾ, ਪਰ ਬਿਲਕੁਲ ਹੀ ਮਤਲਬ ਵੀ ਜਿਹੜਾ ਵਾ ਆਪਾਂ ਉਹ ਮਤਲਬ ਵੀ ਸਟੈਪ ਬੈਕ ਨਹੀਂ ਹੋਣਾ ਵੀ ਜਿਹੜਾ ਆਪਣੇ ਭਰਾਵਾਂ ਨਾਲੋਂ ਟੁੱਟ ਜਾਈਏ ਸਾਰਿਆਂ ਨਾਲੋਂ। ਸੋ ਆਪਾਂ ਇੱਕ ਨਵਾਂ ਕੁਝ ਉਪਰਾਲਾ ਜਿਹੜਾ ਵਾ ਉਹ ਕਰਨ ਦੀ ਕੋਸ਼ਿਸ਼ ਕਰਨੀ ਆ ਹੁਣ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ। ਉਹ ਇਦਾਂ ਵਾ ਵੀ ਇੱਕ ਮੈਂ ਪਲਾਨ ਕਰ ਰਿਹਾ ਸੀ ਆਪਣੀ ਟੀਮ ਦੇ ਨਾਲ। ਸਾਡਾ ਇੱਕ ਬੰਦਾ ਵਾ, ਉਹ ਇੱਕ ਨਵਾਂ ਯੂਥ ਦੇ ਲਈ ਇੱਕ ਟਾਸਕ ਲੈ ਕੇ ਆਉਣੀ ਚਾਹੁੰਦਾ ਵੀ ਅਸੀਂ ਮਹੀਨੇ ਦੇ ਮਹੀਨੇ ਇੱਕ ਈਵੈਂਟ ਰੱਖਿਆ ਕਰਾਂਗੇ ਜ਼ਿਲ੍ਹੇ ਵਾਈਜ਼, ਜਿੱਦਾਂ ਲੁਧਿਆਣੇ ਤੋਂ ਸਟਾਰਟਿੰਗ ਕਰ ਲੈਂਦੇ ਆ ਜਾਂ ਗੁਰਦਾਸਪੁਰ ਤੋਂ ਕਰ ਲੈਂਦੇ ਆ ਜਾਂ ਜਿੱਦਾਂ ਜਲੰਧਰ ਤੋਂ ਕਰ ਲੈਂਦੇ ਆ। ਕਿਸੇ ਵੀ ਵੀਰ ਨਾਲ, ਜਿੱਦਾਂ ਕੋਈ ਉਹ ਜਿਮ ਓਨਰ ਵੀ ਹੋ ਸਕਦਾ ਵਾ, ਉਹ ਮੋਟੀਵੇਸ਼ਨਲ ਬੰਦਾ ਜਿਹੜਾ ਵੀ ਜਿੱਦਾਂ ਆਪਣੇ ਕੁਝ ਬੰਦੇ ਹੈਗੇ ਆ, ਜਿਵੇਂ ਪਿੰਕਾ ਲਾ ਲਓ ਜਰਗ ਵਾਲਾ, ਤੇ ਆਪਣਾ ਵਜਿੰਦਰ ਬਾਈ ਹੈਗਾ ਵਾ ਇੱਥੋਂ ਲੁਧਿਆਣੇ ਤੋਂ, ਜਿਹੜੇ ਜਿਮ ਦੇ ਵਿੱਚ ਹੈਗੇ ਬੋਡੀ ਬਿਲਡਰ ਵੀ ਆ ਉਹ ਕਾਫੀ, ਉਹਨਾਂ ਨੇ ਮਤਲਬ ਟਰੋਫੀਆਂ ਵਗੈਰਾ ਵੀ ਜਿੱਤੀਆਂ, ਮੇਰੇ ਹਿਸਾਬ ਨਾਲ ਮਿਸਟਰ ਪੰਜਾਬ ਵੀ ਰਹੇ ਆ। ਸੁੱਖਾ ਜੌਲ ਹੈਗਾ ਵਾ, ਜਿੱਦਾਂ ਭਲਵਾਨ ਆਪਣਾ ਗੋਪੀ ਫਰੰਦੀਪੁਰੀਆ ਹੈਗਾ ਵਾ, ਤੇ ਇੱਕ ਮੁੰਡਾ ਹਰਪ੍ਰੀਤ ਹੈਗਾ ਸ਼ਾਇਦ ਬੋਡੀ ਬਿਲਡਰ, ਮੈਂ ਉਹਦੀਆਂ ਕਾਫੀ ਰੀਲਾਂ ਵੇਖੀਆਂ ਵਾ ਫੇਸਬੁੱਕ ਦੇ ਉੱਤੇ, ਵਧੀਆ ਮੋਟੀਵੇਟ ਕਰਦਾ ਵਾ ਵੀਰਾਂ ਆਪਣੇ ਭਰਾਵਾਂ ਨੂੰ। ਮੈਂ ਇਹ ਚਾਹੁੰਦਾ ਸੀ ਵੀ ਇਦਾਂ ਦੇ ਬੰਦੇ ਜਿਹੜੇ ਆ ਉਹ ਜਿੱਦਾਂ ਉਹ ਮੋਟੀਵੇਟ ਕਰਦੇ ਆ ਨੌਜਵਾਨਾਂ ਨੂੰ ਤੇ ਮਤਲਬ ਵੀ ਆਪਣੀ ਰਾਏ ਦੱਸਦੇ ਆ, ਤੇ ਆਪਾਂ ਉਹਨਾਂ ਦੇ ਨਾਲ ਜਿੱਦਾਂ ਉਹ ਰਲਦੇ ਆ ਜਾਂ ਆਪਣਾ ਜਿਹੜੇ ਵੀਰ ਆਪਣੇ ਨਾਲ ਤੁਰਨਾ ਚਾਹੁੰਦੇ ਆ ਆਪਾਂ। ਹਾਂਜੀ, ਸੁੱਖਾ ਬਾਉਂਸਰ ਵੀ ਆ ਬਾਈ ਜੀ ਜਿੱਦਾਂ, ਪਰ ਇਹਨਾਂ ਬੰਦਿਆਂ ਕੋਲ ਟਾਈਮ ਦੀ ਸ਼ਾਇਦ ਹੋ ਸਕਦਾ ਘਾਟ ਹੋਵੇ, ਪਰ ਫਿਰ ਵੀ ਆਪਾਂ ਉਹਨਾਂ ਦੇ ਇੱਕ ਦਿਨ ਦਾ ਜੋ ਕੁਝ ਵੀ ਮਤਲਬ ਵੀ ਜਿਵੇਂ ਉਹਨਾਂ ਲਈ ਕਰਾਂਗੇ ਉਹ ਵੀ। ਮੈਂ ਇੰਨੀ ਗੱਲ ਚਾਹੁੰਦਾ ਸੀ ਕਿ ਆਪਾਂ ਇੱਕ ਮਤਲਬ ਵੀ ਪਹਿਲਾਂ ਛੋਟੇ ਲੈਵਲ ਤੋਂ ਥੋੜੇ ਤੋਂ ਸ਼ੁਰੂ ਕਰੀਏ, ਵੀ ਇੱਕ ਆਪਾਂ ਮਹੀਨੇ ਦੇ ਵਿੱਚ ਇੱਕ ਈਵੈਂਟ ਰੱਖਿਆ ਕਰੀਏ ਨੌਜਵਾਨਾਂ ਦਾ, ਸਿਹਤ ਦੇ ਪੱਖੀ, ਜਿੱਦਾਂ ਲਾ ਲਓ ਵੀ ਕੋਈ ਵੇਟ ਲਿਫਟਿੰਗ ਦਾ ਹੋ ਗਿਆ ਜਾਂ ਜਿਮ ਦੇ ਵਿੱਚ ਡੰਡ ਬੈਠਕਾਂ ਦਾ ਲਾ ਲਓ ਜਾਂ ਕੁਝ ਵੀ ਜਿਮ ਦੇ ਵਿੱਚ ਸਕੁਐਡ ਲਾ ਲਓ, ਬੈਂਚ ਪ੍ਰੈਸ ਲਾ ਲਓ, ਜਿੱਦਾਂ ਵੀ ਕੋਈ ਬੰਦਾ ਮਤਲਬ ਵੀ ਜੋ ਉਹ ਤੈਅ ਕਰਨਗੇ, ਉਹ ਜਿਹੜੇ ਬੰਦੇ ਹੋਣਗੇ ਜਿਹੜਾ ਆਰਗੇਨਾਈਜ਼ ਕਰੂਗਾ ਪ੍ਰੋਗਰਾਮ, ਤੇ ਉਹ ਤੈਅ ਕਰਨਗੇ ਵੀ ਇਹਦੇ ਵਿੱਚ ਕਿੰਨੇ ਬੰਦੇ ਭਾਗ ਲੈ ਸਕਦੇ ਆ, ਜਾਂ ਪਹਿਲੇ ਬੰਦੇ ਜਿੱਦਾਂ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਉਹ ਪ੍ਰੋਗਰਾਮ ਰੱਖਦੇ ਆ ਤੇ ਪਹਿਲੀਆਂ 100 ਕਾਲਾਂ ਜਿਹੜੀਆਂ ਹੋਣਗੀਆਂ ਉਹਨਾਂ ਬੰਦਿਆਂ ਨੂੰ ਮਤਲਬ ਵੀ ਮੌਕਾ ਦਿੱਤਾ ਜਾਊਗਾ, ਕਿਉਂਕਿ ਇੱਕ ਜ਼ਿਲ੍ਹੇ ਦੇ ਵਿੱਚੋਂ ਜੇ 1000 2000 ਬੰਦਾ ਆ ਜਾਂਦਾ ਤੇ ਉਹ ਸਾਂਭਣਾ ਔਖਾ ਹੋ ਜਾਂਦਾ। ਮੇਰੀ ਹੁਣੇ ਹੀ ਜਿਹੜੀ ਆ ਗੱਲਬਾਤ ਆਪਣੀ ਹੋਈ ਹੈ ਇੱਕ ਵੀਰ ਦੇ ਨਾਲ, ਤੇ ਉਹਨਾਂ ਨੇ ਮੈਨੂੰ 2-3 ਸੁਜੈਸ਼ਨ ਦਿੱਤੀਆਂ ਵਾ, ਜਿਵੇਂ ਕਿ ਉਹਨਾਂ ਨੇ ਇੰਨੀ ਗੱਲ ਕਹੀ ਆ ਵੀ ਆਪਾਂ ਐਂਟਰੀ ਫੀਸ ਰੱਖਣੀ ਆ ਜਾਂ ਨਹੀਂ ਰੱਖਣੀ। ਤੇ ਮੈਂ ਉਹਨਾਂ ਨੂੰ ਇੰਨੀ ਗੱਲ ਆਖੀ ਸੀ ਕਿ ਬਾਈ ਜੀ ਵੇਖੋ, ਜੇ ਆਪਾਂ ਐਂਟਰੀ ਫੀਸ ਰੱਖਦੇ ਆ ਤੇ ਉਹਦੇ ਵਿੱਚ ਮਤਲਬ ਵੀ ਜਿਹੜਾ ਹੈਗਾ ਵਾ ਉਹ ਕੁਝ ਲੋਕਾਂ ਨੇ ਕਹਿਣਾ ਵੀ ਖਰੇ ਪੈਸੇ ਇਕੱਠੇ ਕਰਦੇ ਆ। ਤੇ ਉਹਨਾਂ ਨੇ ਮੈਨੂੰ ਇੱਕ ਸਲਾਹ ਦਿੱਤੀ ਵੀ ਜਿੱਦਾਂ ਤੁਸੀਂ ਜਿਹੜੇ ਪਲੇਅਰ ਆਉਣੇ ਆ ਉਹਨਾਂ ਦੇ ਲਈ ਜਿਹੜੀ ਆ ਵੀ ਉਹਨਾਂ ਦੀ ਐਂਟਰੀ ਫੀਸ ਤੋਂ ਜਿੱਦਾਂ 100 ਬੰਦਾ ਵਾ ਤੇ ਉਹਨਾਂ ਦੇ ਜੇਕਰ 200 300 ਲਈ ਜਾਂਦੀ ਆ ਐਂਟਰੀ ਫੀਸ, ਤੇ ਉਹ 20 ਤੋਂ 30,000 ਰੁਪਈਆ ਬਣਦਾ, ਵੀ ਉਹਨਾਂ ਦੇ ਲਈ ਇੱਕ ਟਾਈਮ ਦਾ ਫੂਡ ਤੇ ਰਿਫਰੈਸ਼ਮੈਂਟ ਵਗੈਰਾ ਜਿਹੜੀ ਆ ਉਹ ਪੂਰੀ ਕੀਤੀ ਜਾ ਸਕਦੀ ਆ, ਤੇ ਜਿਹੜਾ ਤੁਸੀਂ ਨਗਦ ਇਨਾਮੀ ਰਾਸ਼ੀ ਰੱਖਣੀ ਆ ਉਹ ਜਿਹੜੀ ਆ ਉਹ ਤੁਸੀਂ ਮਤਲਬ ਮੈਨੂੰ ਦੱਸ ਦਿਓ। ਤੇ ਮੈਂ ਉਹਨਾਂ ਨਾਲ ਇਹੋ ਗੱਲਬਾਤ ਆਪਣੇ ਭਰਾ ਨਾਲ ਕਰਦਾ ਸੀ ਕਿ ਜੇ ਤੁਸੀਂ ਜ਼ਿਲ੍ਹੇ ਵਾਈਜ਼ ਪ੍ਰੋਗਰਾਮ ਆਪਾਂ ਰੱਖਦੇ ਆ, ਤੇ ਜਿੱਦਾਂ ਲੁਧਿਆਣੇ ਜ਼ਿਲ੍ਹੇ ਦੇ ਵਿੱਚੋਂ ਆਪਾਂ ਪ੍ਰੋਗਰਾਮ ਰੱਖਦੇ ਆ, ਬੈਂਚ ਪ੍ਰੈਸ ਦਾ ਰੱਖਦੇ ਆ ਜਾਂ ਵੇਟ ਲਿਫਟਿੰਗ ਦਾ ਰੱਖਦੇ ਆ ਜਾਂ ਸਕੁਐਟ ਦਾ ਰੱਖਦੇ ਆ, ਇਹ 3 ਸੈੱਟ ਦਾ ਪ੍ਰੋਗਰਾਮ ਉਹਨਾਂ ਨੇ ਦੱਸਿਆ ਮੈਨੂੰ। ਤੇ ਮੈਂ ਉਹਨਾਂ ਨੂੰ ਇੰਨੀ ਗੱਲ ਕਹੀ ਵੀ ਆਪਾਂ ਪਹਿਲਾ ਇਨਾਮ ਜਿਹੜਾ ਵਾ ਪਹਿਲਾਂ ਸ਼ੁਰੂਆਤੀ ਦੌਰ ਦੇ ਵਿੱਚ ਜਿਹੜਾ ਵਾ ਉਹ ਆਪਾਂ ਰੱਖਾਂਗੇ ਵੀ ਉਹ ਆਪਾਂ ਸ਼ੁਰੂਆਤੀ ਦੌਰ ਦੇ ਵਿੱਚ ਇਹ ਰੱਖਾਂਗੇ ਵੀ 25,000 ਫਸਟ ਨੂੰ, 15,000 ਸੈਕੰਡ ਨੂੰ ਤੇ 10,000 ਰੁਪਈਆ ਜਿਹੜਾ ਵਾ ਉਹ ਮਤਲਬ ਵੀ ਥਰਡ ਨੂੰ ਹੋਊਗਾ, ਤੇ 5,000 ਰੁਪਈਆ ਜਿਹੜਾ ਵਾ ਉਹ ਅਸੀਂ ਆਪਣੀ ਤਰਫੋਂ ਜਿਹੜਾ ਬੰਦਾ ਆਰਗੇਨਾਈਜ਼ ਕਰੂਗਾ ਇਸ ਕੰਮ ਨੂੰ ਉਹਦੇ ਲਈ ਉਹਨੂੰ ਦੇਵਾਂਗੇ। ਯਾਨੀ ਕਿ ਟੋਟਲ ਸਟਾਰਟਿੰਗ ਦੌਰ ਦੇ ਵਿੱਚ ਅਸੀਂ 50,000 ਰੁਪਈਆ ਹਰ ਮਹੀਨੇ ਜਿਹੜਾ ਵਾ ਉਹ ਇਨਵੈਸਟ ਕਰਾਂਗੇ ਆਪਣੇ ਨੌਜਵਾਨਾਂ ਦੇ ਲਈ। ਇਹ ਵੈਸੇ ਇੰਨੀ ਕੁ ਜਿਹੜੀ ਰਕਮ ਆ, ਕੋਈ 25,000, ਕੋਈ 15,000, ਕੋਈ 10,000, ਇਹ ਕੋਈ ਏਡੀ ਵੱਡੀ ਰਕਮ ਨਹੀਂ ਹੈਗੀ ਵੀ ਜਿਹਦੇ ਪਿੱਛੇ ਮਤਲਬ ਵੀ ਬਹੁਤ ਮਾਰਾਮਾਰੀ ਚੱਲਣੀ ਆ ਪਲੇਅਰਾਂ ਦੇ ਵਿੱਚ। ਪਰ ਇਹ ਗੱਲਬਾਤ ਹੈਗੀ ਆ ਵੀ ਇਹ ਵੀ ਇੱਕ ਉਪਰਾਲਾ ਹੀ ਆ ਵੀ ਜੇ ਕੋਈ ਸਾਡੇ ਨੌਜਵਾਨ ਆਉਂਦੇ ਆ ਤੇ ਉਹਨਾਂ ਨੌਜਵਾਨਾਂ ਵੱਲ ਵੇਖ ਕੇ ਜਿਹੜੇ ਸਾਡਾ ਯੂਥ ਵਾ, ਜਿਹੜੇ ਛੋਟੇ ਆ, ਉਹ ਫਿਰ ਹੋਰ ਅੱਗੇ ਆਉਣਗੇ ਵੀ ਹਾਂ ਵੀ ਭਾਈ ਉੱਥੇ ਨਾਂ ਹੁੰਦਾ ਵਾ ਉਹਦਾ, ਬਕਾਇਦਾ ਆਪਾਂ ਕਿਸੇ ਵੱਡੇ ਪੇਜ ਵਾਲੇ ਨਾਲ ਗੱਲਬਾਤ ਕਰਕੇ ਉਹਨੂੰ ਜੇ ਇੱਕ ਲਾਈਵ ਚਲਾਉਣ ਲਈ ਕਹੋਗੇ ਉਹ ਵੀ ਕਰਾਵਾਂਗੇ। ਬਾਕੀ 3 ਟਰੋਫੀਆਂ ਵੀ ਹੋਣਗੀਆਂ ਉਹਨਾਂ ਦੇ ਲਈ ਜਿਹੜੇ ਪਲੇਅਰ ਹੋਣਗੇ। ਇਹ ਜਿਹੜਾ ਕੋਈ ਮਤਲਬ ਵੀ ਥੋੜ੍ਹਾ ਬਹੁਤਾ ਜਿਹੜਾ ਐਕਸਟਰਾ ਖਰਚਾ ਹੋਊਗਾ ਉਹ ਕੋਲੋਂ ਕਰਾਂਗੇ ਅਸੀਂ ਸਾਰਾ ਹੀ। ਬਾਕੀ ਇਹਦੇ ਲਈ ਆਪਾਂ ਪਹਿਲਾਂ ਵਾਂਗੂ ਆਪਾਂ ਕਿਸੇ ਦੇ ਕੋਲੋਂ ਵੀ ਕੋਈ ਵੀ ਰੁਪਈਆ ਨਹੀਂ ਮੰਗਣਾ, ਨਾ ਆਪਾਂ ਕੋਈ ਐਂਟਰੀ ਫੀਸ ਜਿਹੜੀ ਹੋਊਗੀ ਉਹ ਆਰਗੇਨਾਈਜ਼ਰ ਹੀ ਰੱਖੂਗਾ ਆਪਣੀ, ਤੇ ਉਹ ਜਿਹੜਾ ਵਾ ਉਹ ਫੂਡ ਦਾ ਪ੍ਰਬੰਧ ਕਰੂਗਾ ਉਹਦੇ ਵਿੱਚੋਂ ਆਪਣਾ।
ਸੋ ਇਹਨੂੰ ਆਪਾਂ ਸ਼ੁਰੂਆਤੀ ਦੌਰ ਦੇ ਉੱਤੇ ਜੇ 50,000 ਰੁਪਈਏ ਤੋਂ ਸ਼ੁਰੂ ਕਰਦੇ ਹਾਂ, ਜੇ ਆਪਾਂ ਮੰਨ ਲਓ ਵੀ ਆਪਾਂ ਪਹਿਲੇ ਨੂੰ 25, ਦੂਜੇ ਨੂੰ 15, ਤੀਜੇ ਨੂੰ 10, 45 ਕੁ ਬਣਦਾ, 45 ਤੋਂ ਮਤਲਬ ਵੀ ਬਾਅਦਾਂ ਜਿਹੜਾ ਵਾ ਉਹ 5000 ਰੁਪਈਆ ਆਰਗੇਨਾਈਜ਼ਰ ਨੂੰ ਮਿਲ ਜਾਂਦਾ, ਕਿਉਂਕਿ ਉਹਨੇ ਵੀ ਦਿਹਾੜੀ ਖਰਾਬ ਕਰਨੀ ਆਪਣੀ। ਤੇ ਜਿਹੜੀ ਉਹ ਐਂਟਰੀ ਫੀਸ ਲਊਗਾ, ਜਿੱਦਾਂ ਜੇ ਪਹਿਲੇ 100 ਬੰਦੇ ਨੇ ਜਿਹੜੀ ਕਾਲ ਹੋਣੀ ਆ ਤੇ ਉਹਦੀ ਜਿਹੜੀ ਟਾਸਕ ਰੱਖਣੀ ਉਹ ਆਰਗੇਨਾਈਜ਼ਰ ਰੱਖੂਗਾ, ਉਹਦੇ ਵਿੱਚ ਸਾਡਾ ਕੋਈ ਨਹੀਂ ਹੋਊਗਾ। ਉਹ ਆਰਗੇਨਾਈਜ਼ ਕਰਨ ਵਾਲਾ ਆਪਣੀ ਟਾਸਕ ਰੱਖੂਗਾ ਵੀ ਆਹ ਟਾਸਕ ਵਾ ਤੁਹਾਡੀ ਤੇ ਇਹ ਤੁਸੀਂ ਪੂਰੀ ਕਰਨੀ ਹੈ। ਤੇ ਉਹਦੇ ਵਿੱਚ ਜਿਹੜੀ ਕੋਈ ਫੀਸ ਹੋਊਗੀ, ਐਂਟਰੀ ਫੀਸ, ਉਹ ਸਿਰਫ ਆਰਗੇਨਾਈਜ਼ਰ ਲਊਗਾ। ਪਹਿਲੇ 100 ਬੰਦੇ ਜਿਹੜੇ ਹੋਣਗੇ ਉਹੀ ਸਿਲੈਕਟ ਕਰੂਗਾ ਤੇ ਟਾਸਕ ਵੀ ਉਹ ਦਊਗਾ ਵੀ ਤੁਹਾਡੇ ਕੋਲ ਟਾਸਕ ਕਿਹੜੀ ਹੋਣੀ, ਤੁਹਾਡੀ ਸਪਾਟਿਆਂ ਦੀ ਟਾਸਕ ਹੋਣੀ ਆ, ਤੁਹਾਡੀ ਬੈਠਕਾਂ ਦੀ ਟਾਸਕ ਹੋਣੀ ਆ, ਤੁਹਾਡੀ ਡੰਡ ਦੀ ਟਾਸਕ ਹੋਣੀ ਆ, ਤੁਹਾਡੀ ਬੈਂਚ ਪ੍ਰੈਸ ਦੀ ਹੋਣੀ ਆ, ਜਾਂ ਕੁਝ ਵੀ ਹੋਣਾ ਉਹ ਆਰਗੇਨਾਈਜ਼ ਕਰੂਗਾ। ਸਾਡਾ ਕੰਮ ਸਿਰਫ ਇਹ ਹੋਊਗਾ ਵੀ ਉਹਨਾਂ ਤੱਕ ਉਸ ਵੀਰ ਦਾ ਸੰਪਰਕ ਕਰਾ ਕੇ ਜਿੰਨੇ ਇਹ ਉਪਰਾਲਾ ਕਰਨਾ ਵਾ ਉਹਦੇ ਤੱਕ ਮਤਲਬ ਵੀ ਜਿਹੜੇ ਇਨਾਮੀ ਰਾਸ਼ੀ ਆ ਨਗਦ ਜਿਹੜੀ ਉਹ ਤੁਹਾਡੇ ਤੱਕ ਪਹੁੰਚਾਉਣੀ ਆ। ਕੋਸ਼ਿਸ਼ ਮੈਂ ਇਹੋ ਹੀ ਕਰੂੰਗਾ ਕਿ ਜਿਮ ਓਨਰ ਜਿਹੜੇ ਆ ਉਹ ਅੱਗੇ ਆ ਸਕਦੇ ਆ। ਅਸੀਂ ਕੋਈ ਇਹ ਵੀ ਨਹੀਂ ਜ਼ਰੂਰੀ ਹੈਗਾ ਵੀ ਅਸੀਂ ਇੱਕ ਜ਼ਿਲ੍ਹੇ ਦੇ ਵਿੱਚ ਇੱਕ ਹੀ ਪ੍ਰੋਗਰਾਮ ਕਰਾਉਣਾ। ਜੇ ਕੋਈ ਸਾਡੇ ਨਾਲ ਪਹਿਲਾਂ ਸੰਪਰਕ ਕਰ ਲੂਗਾ, ਜਿੱਦਾਂ ਆਪਾਂ ਪਹਿਲਾਂ ਲੁਧਿਆਣੇ ਕਰਾਤਾ, ਦੂਜਾ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਕਿਸੇ ਹੋਰ ਸਿਟੀ ਦੇ ਵਿੱਚ ਮੁੰਡੇ ਚੰਗੇ ਹੈਗੇ ਆ ਤੇ ਆਪਾਂ ਉੱਥੇ ਦੁਬਾਰਾ ਵੀ ਕਰਵਾ ਸਕਦੇ ਹਾਂ। ਤੇ ਇਸ ਪ੍ਰੋਗਰਾਮ ਨੂੰ ਆਪਾਂ ਹੌਲੀ ਹੌਲੀ ਵਧਾ ਵੀ ਸਕਦੇ ਹਾਂ। ਜਿੱਦਾਂ ਮੰਨ ਲਓ ਕਿ ਪਹਿਲਾਂ 50,000 ਦਾ, ਫਿਰ 70 ਦਾ ਕਰ ਸਕਦੇ ਹਾਂ, ਫਿਰ 90 ਦਾ ਕਰ ਸਕਦੇ ਹਾਂ, ਲੱਖ ਦਾ, 1.5 ਲੱਖ ਦਾ ਵੀ ਕਰ ਸਕਦੇ ਹਾਂ ਆਪਾਂ। ਕਿਉਂਕਿ ਆ ਕੁਝ ਜੋ ਕੁਝ ਸਾਡਾ ਪਿਛਲੇ ਦਿਨਾਂ ਦੇ ਵਿੱਚ ਘਟਨਾਕ੍ਰਮ ਚੱਲਣ ਡਿਆ ਵਾ ਉਹ ਸਾਰੇ ਬੰਦਿਆਂ ਨੂੰ ਪਤਾ, ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ ਵਾ। ਤੇ ਅਸੀਂ ਦੁਖੀ ਕਿਹੜੀ ਗੱਲੋਂ ਆ, ਤੁਹਾਨੂੰ ਇਸ ਗੱਲ ਦਾ ਸਾਨੂੰ ਪਤਾ। ਸੋ ਅਸੀਂ ਕਾਫੀ ਬੰਦਿਆਂ ਤੋਂ ਅਸੀਂ ਪੈਰ ਪਛਾਂ ਖਿੱਚਿਆ ਵਾ, ਪਰ ਅਸੀਂ ਇੰਨਾ ਵੀ ਪੈਰ ਪਛਾਂ ਨਹੀਂ ਖਿੱਚਣਾ ਚਾਹੁੰਦੇ ਕਿ ਅਸੀਂ ਮਤਲਬ ਵੀ ਬਿਲਕੁਲ ਹੀ ਜਿਹੜਾ ਵਾ ਲੋਕਾਂ ਨਾਲੋਂ ਹੀ ਟੁੱਟ ਜਾਈਏ। ਅਸੀਂ ਆਪਣੇ ਯੂਥ ਨਾਲ ਜੁੜੇ ਰਹਿਣਾ ਚਾਹੁੰਦੇ ਹਾਂ। ਤੇ ਇਹ ਕੋਈ ਵੱਡਾ ਉਪਰਾਲਾ ਨਹੀਂ ਹੈਗਾ, ਜਿਹੜਾ ਮਤਲਬ ਵੀ 40-50 ਹਜ਼ਾਰ ਰੁਪਈਆ ਖਰਚਣਾ ਵੱਡਾ ਉਪਰਾਲਾ ਨਹੀਂ ਹੈਗਾ, ਕੋਈ ਬਹੁਤ ਵੱਡੀ ਰਕਮ ਨਹੀਂ ਇਹ ਹੈਗੀ। ਪਰ ਇਹ ਜਿਹੜੀ ਇੰਨੀ ਕੁ ਰਕਮ ਵਾ, ਇਹ ਹੌਲੀ ਹੌਲੀ ਆ ਸਾਡੇ ਨੌਜਵਾਨਾਂ ਦੇ ਵਿੱਚ ਮਤਲਬ ਵੀ ਕੁਝ ਕਰਨ ਦੀ, ਜਾਂ ਉਹ ਨਾ ਪੈਸੇ ਲਈ ਨਾ ਕਰਨ, ਸਿਰਫ ਆਪਣੇ ਨਾਂ ਲਈ ਕਰਨ ਵੀ ਹਾਂ ਵੀ ਫਲਾਨਾ ਮੁੰਡਾ ਹੀ ਫਲਾਨੇ ਥਾਂ ਤੋਂ ਉਹ ਮਤਲਬ ਵੀ ਬਾਡੀ ਬਿਲਡਿੰਗ ਜਿੱਤ ਕੇ ਗਿਆ, ਜਾਂ ਮਤਲਬ ਵੀ ਆਪਣਾ ਇੱਥੋਂ ਕੋਈ ਵੀ ਜਿਹੜੀ ਟਾਸਕ ਉਹਨੂੰ ਦਿੱਤੀ ਗਈ ਵੀ ਉਹ ਜਿੱਤ ਕੇ ਗਿਆ। ਉਹਦੇ ਵਿੱਚ ਪੈਸੇ ਨਾਲੋਂ ਵੱਧ ਜਿਹੜਾ ਹੁੰਦਾ ਵਾ ਉਹ ਬੰਦੇ ਦਾ ਨਾਂ ਜਿਹੜਾ ਉਹਦੇ ਲਈ ਜ਼ਰੂਰੀ ਹੁੰਦਾ, ਕਿਉਂਕਿ ਹਰੇਕ ਬੰਦਾ ਹੀ ਜੇ ਕੋਈ ਕੰਪੀਟੀਸ਼ਨ ਲੜਦਾ ਵਾ ਤੇ ਉਹ ਉੱਥੇ ਦੀ ਇਨਾਮੀ ਰਾਸ਼ੀ ਨਹੀਂ ਵੇਖਦਾ ਹੁੰਦਾ, ਉਹ ਉੱਥੇ ਆਪਣੀ ਜਿਹੜੀ ਹੁੰਦੀ ਆ ਵੀ ਆਪਣੇ ਆਪਣੇ ਜ਼ੋਰ ਦੀ ਨੁਮਾਇਸ਼ ਜਾਂ ਮਤਲਬ ਵੀ ਆਪਣੇ ਨਾਂ ਲਈ ਕਰਦਾ ਹੁੰਦਾ। ਸੋ ਆਪਾਂ ਇਹਨੂੰ ਹਾਈਪ ਪੂਰੀ ਦੇ ਕੇ ਰੱਖਾਂਗੇ, ਇਹਨੂੰ ਆਪਾਂ ਗੱਲਬਾਤ ਜਿਹੜੀ ਆ ਉਹ ਮੀਡੀਆ ਦੇ ਵਿੱਚ ਵੀ ਕੋਸ਼ਿਸ਼ ਕਰਾਂਗੇ ਰੱਖਣ ਦੀ, ਬਾਕੀ ਆਪਣੇ ਸੋਸ਼ਲ ਮੀਡੀਆ ਤੇ ਜਿਹੜੀ ਗੱਲਬਾਤ ਆ ਉਹਦੇ ਚੱਲੂਗੀ ਚੱਲੂਗੀ।
ਸੋ ਮੇਰੇ ਵੀਰ ਜਿਹੜੇ ਆ, ਮੈਨੂੰ ਜ਼ਰੂਰ ਦੱਸਿਓ, ਜਿਹੜੇ ਆਪਣੇ ਨਾਲ ਬੰਦੇ ਸਹਿਮਤ ਆ, ਆਪਾਂ ਨੂੰ ਉਹਨਾਂ ਦੀ ਰਾਏ ਚਾਹੀਦੀ ਹੈ। ਜਿਹੜਾ ਆਪਣਾ ਕੋਈ ਵਿਰੋਧੀ ਆ, ਉਹਨਾਂ ਨੇ ਤੇ ਇੱਥੇ ਵੀ ਰੌਲਾ ਪਾਈ ਜਾਣਾ ਵੀ ਹਾਏ ਬਘੇਲੇ ਹੋਣਾਂ ਨੇ ਮਤਲਬ ਵੀ ਖਰੇ ਪੈਸੇ ਇਕੱਠੇ ਕਰ ਲਏ ਇੱਦਾਂ। ਪਰ ਅਸੀਂ ਵੀ ਤੁਹਾਨੂੰ ਸਿੱਧੀ ਜਿਹੀ ਗੱਲ ਪਹਿਲਾਂ ਹੀ ਦੱਸਦੇ ਹਾਂ ਵੀ ਇਹ ਸਿਰਫ ਸਾਡੀ ਟੀਮ ਦੇ 2 ਜਾਂ 4 ਬੰਦਿਆਂ ਨੇ ਉਪਰਾਲਾ ਕਰਨਾ ਵਾ। ਜਿਹੜੇ ਬੰਦੇ ਚਾਹੁੰਦੇ ਆ ਵੀ ਯੂਥ ਜਿਹੜਾ ਸਾਡਾ ਵਾ ਉਹ ਨਸ਼ਿਆਂ ਨੂੰ ਛੱਡ ਕੇ ਜਾਂ ਮਤਲਬ ਵੀ ਬਾਕੀ ਸਾਰੀਆਂ ਪੁੱਠੀਆਂ ਚੀਜ਼ਾਂ ਛੱਡ ਕੇ ਤੇ ਇੱਧਰਲੇ ਬੰਨੇ ਨੂੰ ਐਗਰੈਸਿਵ ਹੋਵੇ, ਵੀ ਸਰੀਰ ਬਣਾਉਣ ਵੱਲ ਜਾਂ ਜ਼ੋਰ ਕਰਨ ਵਾਲੇ ਬੰਨੇ ਨੂੰ ਐਗਰੈਸਿਵ ਹੋਵੇ। ਸੋ ਦੂਜੀ ਗੱਲ ਮੈਂ ਪਹਿਲਾਂ ਵੀ ਤੁਹਾਨੂੰ ਦੱਸੀ ਆ ਵੀ ਜਿਹੜੀ ਕੋਈ ਐਂਟਰੀ ਫੀਸ ਦਾ ਰੱਖਣਾ ਵਾ 100-200 ਰੁਪਈਆ, ਇਹਦੇ ਬਾਰੇ ਤਾਂ ਮੈਂ ਸੋਚਿਆ ਨਹੀਂ, ਪਰ ਮੈਨੂੰ ਉਹ ਵੀਰ ਮੇਰੇ ਨੇ ਦੱਸਿਆ ਵੀ ਆਪਾਂ ਜੇ 100-200 ਰੁਪਈਆ ਐਂਟਰੀ ਰੱਖ ਲੈਂਦੇ ਆ ਤੇ ਉਹ ਜਿਹੜਾ ਕੋਈ 10-20 ਹਜ਼ਾਰ ਰੁਪਈਆ ਇਕੱਠਾ ਹੁੰਦਾ ਵਾ, ਉਹਨਾਂ ਲਈ ਆਪਾਂ ਜੀ ਉਹਨਾਂ ਦੇ ਲੰਚ ਦਾ ਪ੍ਰਬੰਧ ਕਰ ਸਕਦੇ ਹਾਂ, ਕਿਉਂਕਿ ਉਸ ਵੇਲੇ ਹੀ ਪ੍ਰੋਗਰਾਮ ਸ਼ੁਰੂ ਹੋਣਾ। ਤੇ ਨਾਲੇ ਉਹਨਾਂ ਕਿਹਾ ਵੀ ਇੱਕ ਮਹੀਨਾ ਰੁਕ ਜਾਈਏ ਵੀ ਥੋੜ੍ਹੀ ਜਿਹੀ ਮਤਲਬ ਵੀ ਗਰਮੀ ਘੱਟ ਜੂਗੀ, ਵੀ ਅਗਲੇ ਮਹੀਨੇ ਤੋਂ ਸ਼ੁਰੂ ਕਰ ਲੈਂਦੇ ਹਾਂ। ਤੇ ਜੇ ਕੋਈ ਉਹ 10-20 ਹਜ਼ਾਰ ਰੁਪਈਆ ਉਹਦੇ ਕੋਲ ਇਕੱਠਾ ਹੋਊਗਾ ਤੇ ਉਹ ਤੁਹਾਡੇ ਲੰਚ ਦਾ ਤੇ ਤੁਹਾਡੀ ਰਿਫਰੈਸ਼ਮੈਂਟ ਦਾ ਜਿਹੜਾ ਵਾ ਉਹ ਪਲੇਅਰਾਂ ਦੀ ਦਾ ਪ੍ਰਬੰਧ ਕਰ ਲਊਗਾ। ਬਾਕੀ ਉਹਨੇ 50 ਬੰਦਿਆਂ ਦਾ ਕੰਪੀਟੀਸ਼ਨ ਰੱਖਣਾ ਵਾ, ਉਹਨੇ 100 ਬੰਦੇ ਦਾ ਕੰਪੀਟੀਸ਼ਨ ਰੱਖਣਾ ਵਾ, ਇਹ ਜਿਹੜੀ ਸਾਰੀ ਜ਼ਿੰਮੇਵਾਰੀ ਜਿਹੜੀ ਆ ਉਹ ਹੈਗੀ ਆ ਉਹਦੀ ਜਿਹੜੀ ਵੀਰੇ ਦੀ ਆਪਣੇ ਦੀ, ਜਿਹੜਾ ਵੀ ਕੋਈ ਆਰਗੇਨਾਈਜ਼ ਕਰੂਗਾ, ਉਹ ਪਿੰਕਾ ਜਰਗ ਵੀ ਹੋ ਸਕਦਾ। ਆਪਣਾ ਬਾਜੀ ਜੰਡ ਬਾਈ ਨੂੰ ਵੀ ਆਪਾਂ ਜ਼ਰੂਰ ਇਸ ਬਾਰੇ ਸੰਪਰਕ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਜੀ ਕੋਲ ਵੀ ਮੁੰਡੇ ਚੰਗੇ ਹੁੰਦੇ ਆ ਵੀ ਉਹ ਆਪਣੇ ਮੁੰਡੇ ਵੀ ਵਿੱਚ ਪਾ ਸਕਦਾ ਵਾ, 5, 10, 15, 20 ਹਨਾ, ਜਿੰਨੇ ਮੁੰਡੇ ਉਹਦੇ ਤਗੜੇ ਆ ਉਹ ਵੀ ਪਾ ਸਕਦਾ ਵਾ। ਤੇ ਜੇ ਮਤਲਬ ਵੀ ਉਹ ਵੀ ਕਰਵਾ ਸਕਦਾ, ਆਪਣੇ ਡੇਰੇ ਤੇ ਕਰਵਾ ਸਕਦਾ ਉਹ ਜੇ ਕੰਪੀਟੀਸ਼ਨ ਕੋਈ ਕਰਵਾਉਣਾ ਵਾ। ਉੱਥੇ ਅਸੀਂ 5-7 ਹਜ਼ਾਰ 10,000 ਰੁਪਈਆ ਬਾਜੀ ਜੰਡ ਬਾਈ ਦੇ ਲਈ ਵੱਧ ਵੀ ਖਰਚ ਦਾਂਗੇ, ਉੱਥੇ ਅਸੀਂ 20 ਵੀ ਵੱਧ ਖਰਚ ਦਾਂਗੇ, ਕੋਈ ਚੱਕਰ ਨਹੀਂ, ਕਿਉਂਕਿ ਉਹ ਬਥੇਰੇ ਮੁੰਡੇ ਸਾਂਭਣ ਡਿਆ, ਬਥੇਰੇ ਮੁੰਡੇ ਟ੍ਰੇਨ ਕਰਨ ਡਿਆ। ਜੇ ਉੱਥੇ ਮਤਲਬ ਵੀ ਉਹ ਸਾਡੇ ਕੋਲੋਂ ਰਿਫਰੈਸ਼ਮੈਂਟ ਲਈ ਸਾਨੂੰ 20,000 ਵੱਧ ਵੀ ਦੇਣਾ ਪੈਂਦਾ ਤੇ ਅਸੀਂ ਬਾਜੀ ਬਾਈ ਨੂੰ ਦੇਣ ਨੂੰ ਤਿਆਰ ਹਾਂ। ਬਾਕੀ ਜਿਹੜਾ ਇਨਾਮ ਨਗਦ ਦੇਣਾ ਵਾ ਉਹ ਵੀ ਅਸੀਂ ਨਗਦ ਇਨਾਮ ਵੀ ਦੇ ਦਾਂਗੇ। ਬਾਕੀ ਜੇ ਬੰਦਾ ਨੇ 100 ਇਕੱਠਾ ਕਰਕੇ ਉੱਥੇ ਕੋਈ ਕੰਪੀਟੀਸ਼ਨ ਕਰਵਾਉਣਾ ਤੇ ਆਪਾਂ ਕਿਸੇ ਮਹੀਨੇ ਵੀ ਉਹ ਸਾਡੇ ਨਾਲ ਸੰਪਰਕ ਕਰ ਲਏ, ਅਸੀਂ ਕਿਸੇ ਮਹੀਨੇ ਵੀ ਉਹਨੂੰ ਪਹੁੰਚ ਕਰ ਸਕਦੇ ਹਾਂ ਉਹਦੇ ਤੱਕ। ਸੋ ਇਹ ਕੋਈ ਉਪਰਾਲਾ ਕੋਈ ਏਡਾ ਵੱਡਾ ਨੀਗਾ ਹੈਗਾ ਵੀ ਜਿਹਦੇ ਨਾਲ ਮਤਲਬ ਵੀ ਸਾਨੂੰ ਬਹੁਤ ਤਗੜੀ ਹਾਈਪ ਮਿਲਣੀ ਆ ਜਾਂ ਕਿੱਦਾਂ। ਬਸ ਅਸੀਂ ਤੇ ਇੱਕੋ ਗੱਲ ਕਹਿੰਦੇ ਆ ਵੀ ਜੇ 100 ਨੌਜਵਾਨ ਵੀ ਆਪਣੇ ਕੋਲੋਂ ਪਹੁੰਚ ਜਾਂਦਾ ਵਾ, ਜੇ 100 ਨੌਜਵਾਨ ਵੀ ਆਣ ਕੇ ਜ਼ੋਰ ਮਾਰਦਾ ਵਾ ਤੇ ਉਸ 100 ਵੱਲ ਵੇਖ ਕੇ ਤੇ 1000 ਨੇ ਮੋਟੀਵੇਟ ਹੋਣਾ ਵਾ ਕਿ ਬਈ ਅਸੀਂ ਵੀ ਇਧਰਲੇ ਬੰਨੇ ਜਾਈਏ, ਅਸੀਂ ਵੀ ਕਿਤੇ ਲੋਕਾਂ ਦੇ ਵਿੱਚ ਜਿਹੜਾ ਵਾ ਉਹ ਮਤਲਬ ਵੀ ਚਰਚਿਤ ਹੋਈਏ। ਕਿਸੇ ਤਰੀਕੇ ਵੀ ਲਾ ਲਓ ਵੀ ਮਤਲਬ ਬੰਦਾ ਚਾਹੁੰਦਾ ਹੀ ਹੁੰਦਾ ਹਰੇਕ ਬੰਦਾ ਕਿ ਮੇਰੀ ਕਿਤੇ ਨਾ ਕਿਤੇ ਗੱਲ ਹੋਵੇ। ਸੋ ਇਹਦਾ ਜ਼ਿਆਦਾ ਰੌਲਾ ਜਿਹੜਾ ਹੈਗਾ ਵਾ ਉਹ ਆਪਣਾ ਪੈਸੇ ਤੱਕ ਦਾ ਨਹੀਂ ਹੋਣਾ। ਇਹ ਸਿਰਫ ਜਿਹੜੀ ਗੱਲਬਾਤ ਕਰਨਾ ਆਪਾਂ ਕਰਨੀ ਆ ਜਾਂ ਕੋਈ ਟਾਸਕ ਰੱਖਣਾ ਜਾਂ ਕੰਪੀਟੀਸ਼ਨ ਰੱਖਣਾ, ਉਹ ਸਿਰਫ ਇੱਕ ਆਪਾਂ ਬੰਦਿਆਂ ਦੀ ਸੋਚ ਬਦਲਣ ਲਈ ਜਾਂ ਉਹਨਾਂ ਦੇ ਜਿਹੜੇ ਨੌਜਵਾਨ ਆਪਣੇ ਗੜੀ ਯੂਥ ਆਪਣੇ ਬੱਚੇ ਜਿਹੜੇ ਕੋਈ 10 ਸਾਲ ਅੰਡਰ 14 ਲਾ ਲਓ ਜਾਂ ਅੰਡਰ 18 ਲਾ ਲਓ, ਵੀ ਉਹ ਜਿਹੜੇ ਬੱਚੇ ਆ ਉਹਨਾਂ ਵੱਲ ਵੇਖ ਕੇ ਤੇ ਉਹ ਚੰਗੇ ਪਾਸੇ ਜਿਹੜੀ ਆ ਉਹ ਲੱਗ ਸਕਣ।
ਸੋ ਮੈਂ ਇਹ ਪਲਾਨ ਆਪਣੀ ਟੀਮ ਦੇ ਨਾਲ ਕੀਤਾ ਸੀ ਤੇ ਟੀਮ ਨੇ ਮਤਲਬ ਵੀ ਸਾਰੀ ਵੱਲੋਂ ਹੰਗਾਰਾ ਵੀ ਮਿਲ ਗਿਆ ਸੀ। ਕੋਈ 5 ਬੰਦੇ ਆਪਾਂ ਤਿਆਰੀ ਕੀਤੀ ਹੈ ਵੀ ਜਿਹੜੇ 5 ਬੰਦੇ ਮਹੀਨੇ ਦੇ ਮਹੀਨੇ ਇਸ ਦੇ ਵਿੱਚ ਆਪਣਾ ਯੋਗਦਾਨ ਪਾਇਆ ਕਰਨਗੇ ਤੇ ਉਹ ਕਰਿਆ ਕਰਨਗੇ। ਸੋ ਆਪਾਂ ਬਾਕੀ ਜਿਹੜੀ ਗੱਲਬਾਤ ਆ ਉਹ ਆਪਾਂ ਮੈਂ ਜਿਹੜੇ ਵੀਰ ਮੇਰੇ ਨਾਲ ਗੱਲਬਾਤ ਹੁਣੇ ਹੋਈ ਆ ਉਹਨਾਂ ਨਾਲ ਗੱਲਬਾਤ ਕਰਕੇ ਸਾਰੀ ਤੇ ਅਗਲੇ ਮਹੀਨੇ ਹੀ ਕਰਨਾ ਚਾਹੁੰਦੇ ਆ। ਸੋ ਮੈਂ ਬੇਨਤੀ ਕਰਨੀ ਚਾਹੁੰਦਾ ਜਿਹੜੇ 4-5 ਬੰਦਿਆਂ ਦੇ ਆਪਾਂ ਨਾਂ ਲਏ ਆ, ਜਿੱਦਾਂ ਕੋਈ ਸੁੱਖਾ ਬੌਂਸਰ ਹੋ ਗਿਆ, ਪਿੰਕਾ ਜਰਗ ਵਾਲਾ ਹੋ ਗਿਆ, ਜੌਲ ਹੋ ਗਿਆ ਆਪਣਾ ਸੁੱਖਾ ਜੌਲ ਸ਼ਾਇਦ ਨਾਮ ਦਾ, ਸੁੱਖਾ ਜੌਲ ਹੋ ਗਿਆ, ਜਾਂ ਹੋਰ ਆਪਣਾ ਬਾਜੀ ਬਾਈ ਹੋ ਗਿਆ, ਗੋਪੀ ਫਰੰਦੀਪੁਰੀਆ ਹੋ ਗਿਆ। ਜੇ ਕੋਈ ਇਹਨਾਂ ਵੀਰਾਂ ਤੱਕ ਇਹ ਮੇਰੀ ਵੀਡੀਓ ਜਾਂ ਇਹ ਗੱਲ ਉਹਨਾਂ ਤੱਕ ਪਹੁੰਚਾ ਸਕਦਾ ਵਾ, ਜਾਂ ਉਹ ਚਾਹੁੰਦੇ ਆ ਵੀ ਮਤਲਬ ਵੀ ਅਸੀਂ ਇਹ ਇਵੈਂਟ ਕਰੀਏ, ਤੇ ਜੇ ਉਹ ਮਤਲਬ ਵੀ ਉਹਨਾਂ ਦਾ 5000 ਨਾਲ ਨਹੀਂ ਸਰਦਾ, ਅਸੀਂ 10 ਵੀ ਦੇ ਦਾਂਗੇ, ਅਸੀਂ 15 ਵੀ ਦੇ ਦਾਂਗੇ ਉਹਨਾਂ ਨੂੰ। ਜੇ ਉਹ ਉਹਨਾਂ ਨੂੰ ਕਹਿੰਦੇ ਆ ਵੀ ਸਾਨੂੰ ਮਤਲਬ ਵੀ ਵੱਧ ਚਾਹੀਦੇ, ਉਹ ਵੀ ਅਸੀਂ ਇੰਨਾ ਕੁ ਕਰ ਦਾਂਗੇ, ਯਾਨੀ ਕਿ 5, 7, 10,000 ਤੱਕ ਅਸੀਂ ਉੱਪਰ ਥੱਲੇ ਕਰ ਲਾਂਗੇ। ਪਰ ਅਸੀਂ ਇਹ ਚਾਹੁੰਦੇ ਆ ਵੀ ਹਾਂ ਵੀ ਇਹ ਜਿਹੜਾ ਇੱਦਾਂ ਦੇ ਛੋਟੇ ਛੋਟੇ ਜਿਹੜੇ ਇਵੈਂਟ ਵਾ ਉਹ ਸਾਡੇ ਹੀ ਨਹੀਂ ਇਕੱਲੇ, ਉਹ ਹੋਰ ਵੀ ਜਿਹੜੇ ਆ ਬਾਕੀ ਭਰਾ ਜਿੱਦਾਂ ਕੋਈ ਕਬੱਡੀ ਪ੍ਰਮੋਟਰ ਹੋਣ ਜਾਂ ਜਿਹੜੇ ਹੋਰ ਸਮਾਜ ਸੇਵੀ ਆ ਉਹ ਕਰਵਾਉਣ, ਕਿਉਂਕਿ ਸਾਡੇ ਕੋਲੋਂ ਸਿਰਫ ਇੱਕੋ ਹੀ ਤਰੀਕਾ ਵਾ ਪੰਜਾਬ ਨੂੰ ਬਚਾਉਣ ਦਾ, ਪੰਜਾਬ ਦੀ ਨੌਜਵਾਨੀ ਨੂੰ, ਕਿ ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਆਪਾਂ ਮੋਟੀਵੇਟ ਕਰਕੇ ਤੇ ਜਿਹੜੇ ਬੰਨਿਓ ਸਾਡੇ ਨੌਜਵਾਨਾਂ ਨੇ ਮੂੰਹ ਮੋੜਿਆ ਵਾ ਤੇ ਉਧਰਲੇ ਬੰਨੇ ਨੂੰ ਜਿਹੜਾ ਇਹਨਾਂ ਨੂੰ ਫਿਰ ਤੋਰ ਸਕੀਏ। ਕਿਉਂਕਿ ਇਹ ਖੇਡਾਂ ਜ਼ੋਰ ਕਰਨਾ ਜਿਹੜਾ ਸੀ ਇਹ ਪੰਜਾਬੀਆਂ ਦਾ ਜਿਹੜਾ ਇਹ ਪਹਿਲਾ ਸ਼ੌਂਕ ਸੀ, ਤੇ ਸਾਡੇ ਪੰਜਾਬ ਦੇ ਵਿੱਚੋਂ ਜਿਹੜੇ ਆ ਉਹ ਬੜੇ ਤਗੜੇ ਤਗੜੇ ਬੰਦੇ ਹੋਏ ਆ, ਬੜੇ ਤਗੜੇ ਤਗੜੇ ਭਲਵਾਨ ਹੋਏ ਆ, ਬੜੇ ਤਗੜੇ ਤਗੜੇ ਪਲੇਅਰ ਹੋਏ ਆ। ਸੋ ਜਿਹੜੀ ਅਗਲੀ ਹੌਲੀ ਹੌਲੀ ਪੀੜ੍ਹੀ ਆ ਉਹਦੇ ਵਿੱਚੋਂ ਮਤਲਬ ਵੀ ਸਾਡਾ ਜਿਹੜਾ ਰੁਝਾਨ ਜਿਹੜਾ ਇੱਧਰਲੇ ਬੰਨੇ ਜ਼ੋਰ ਵਾਲੇ ਬੰਨਿਓ ਘਟਦਾ ਜਾਣ ਡਿਆ, ਤੇ ਇੱਧਰਲੇ ਬੰਨੇ ਫਿਰ ਜਿਹੜਾ ਵਾ ਉਹ ਜਿਹੜਾ ਸਾਡੀ ਨੌਜਵਾਨੀ ਉਹ ਅਗਰੈਸਿਵ ਹੋਵੇ। ਸੋ ਇੰਨੀਆਂ ਕੁ ਮੈਂ ਗੱਲਾਂ ਕਰਨੀਆਂ ਸੀ। ਬਾਕੀ ਮੇਰੇ ਵੀਰ ਜਿਹੜਾ ਕੋਈ ਵੀਰ ਮੇਰਾ ਇਹਨਾਂ ਪੰਜਾਂ ਸੱਤਾਂ ਬੰਦੇ ਦੇ ਟੱਚ 'ਚ ਹੋਵੇ, ਬਾਕੀ ਮੇਰੇ ਵਰਿੰਦਰ ਵੀਰ ਜੀ ਨਾਲ ਗੱਲ, ਵਜਿੰਦਰ ਵੀਰ ਨਾਲ ਗੱਲਬਾਤ ਹੋਈ ਆ, ਉਹਨਾਂ ਨੇ ਜੋ ਸੁਜੈਸ਼ਨ ਕੀਤੀਆਂ ਉਹ ਵੀ ਮੈਂ ਤੁਹਾਨੂੰ ਦੱਸ ਦਿੱਤੀਆਂ, ਤੇ ਜੋ ਮੇਰੀ ਰਾਏ ਆ ਜਾਂ ਮੇਰੀ ਟੀਮ ਦੀ ਰਾਏ ਆ ਉਹ ਮੈਂ ਤੁਹਾਨੂੰ ਜਿਹੜੀ ਉਹ ਗੱਲ ਕਰ ਦਿੱਤੀ ਆ ਵੀ ਅਸੀਂ ਇਹਨੂੰ ਮਤਲਬ ਵੀ ਪਹਿਲਾਂ ਸ਼ੁਰੂਆਤੀ ਦੌਰ ਦੇ ਵਿੱਚ ਥੋੜ੍ਹਾ ਨਿੱਕੇ ਨਿੱਕੇ ਲੈਵਲ ਦੇ ਉੱਤੇ ਸ਼ੁਰੂ ਕਰਕੇ ਇਹਨੂੰ ਆਪਾਂ ਵੱਡੇ ਲੈਵਲ ਤੱਕ ਵੀ ਖੜ ਸਕਦੇ ਹਾਂ। ਫਿਰ ਸਾਡੀ ਇਨਾਮ ਵੀ ਵੱਧ ਸਕਦੇ ਆ। ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਆਪਾਂ 2, 2.5, 3 ਲੱਖ ਰੁਪਏ ਤੱਕ ਵੀ ਲੈ ਜਾਈਏ। ਤੇ ਇਹ ਤੇ ਗੱਲਬਾਤ ਹੈਗੀ ਆ ਵੀ ਜੇ ਸਾਨੂੰ ਇਹਦੇ ਵਿੱਚ ਕੋਈ 20% ਵੀ, 25%, 30% ਵੀ ਸਾਨੂੰ ਪਹਿਲੇ ਦੋਵਾਂ ਤਿੰਨਾਂ ਪ੍ਰੋਗਰਾਮਾਂ ਦੇ ਵਿੱਚ ਹੁੰਗਾਰਾ ਮਿਲ ਗਿਆ ਤੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਲੱਖ ਤੱਕ ਤੇ ਦੋਵਾਂ ਤਿੰਨਾਂ ਮਹੀਨਿਆਂ ਦੇ ਵਿੱਚ ਹੀ ਲੈ ਜਾਵਾਂਗੇ। ਜਰਾ ਕਰ ਲਓ, ਜੀ ਨਹੀਂ ਲੱਗਦਾ।
ਜੀ ਨਹੀਂ, ਮੈਂ ਕਿਹਾ ਪੁੱਛ ਤੇ ਲਵਾਂ, ਪੁੱਛਣਾ ਨਾ ਕਿ ਅੱਗੇ ਜਾਂ
ਪਹੁੰਚ ਗਿਆ, ਪਹੁੰਚ ਗਿਆ, ਪਹੁੰਚ ਗਿਆ। ਅੱਗੇ ਜਦੋਂ ਤੁਸੀਂ ਮੈਂ ਡਨ ਕਹਿ ਦਿੱਤਾ ਤੇ ਬਸ ਤੁਹਾਡਾ ਕੰਮ ਹੋ ਗਿਆ, ਬਸ ਖਤਮ ਗੱਲ।
ਅੱਛਾ, ਚਲੋ ਠੀਕ।
ਤੇ ਬਸ ਇਹੋ ਹੀ ਗੱਲ ਆ ਬਾਬਿਓ। ਸੌਰੀ, ਡਿਸਪੈਚਰਾਂ ਦਾ ਫੋਨ ਆਈ ਜਾਂਦਾ ਸੀ ਵਾਰ-ਵਾਰ। ਤੇ ਬਾਕੀ ਜਿਹੜੀ ਕੋਈ ਗੱਲਬਾਤ ਆ, ਹਾਂਜੀ ਪਰਮਜੀਤ ਸਿੰਘ ਲਿੱਦੜ ਜੀ, ਹਾਂਜੀ ਬਾਬਿਓ ਵੇਖੋ ਆਪਾਂ ਕੋਈ ਇਹ ਗੱਲ ਨਹੀਂ ਹੈਗੀ, ਜੇ ਕੁੜੀਆਂ ਦਾ ਕੋਈ ਕੰਪੀਟੀਸ਼ਨ ਹੋਊਗਾ ਤੇ ਉਹ ਸਾਡੀਆਂ ਧੀਆਂ ਭੈਣਾਂ ਹੀ ਆ, ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਮਤਲਬ ਵੀ ਰੱਖ ਲਾਂਗੇ, ਜਿਹੜਾ ਵੀ ਕੁੜੀਆਂ ਦਾ ਕੰਪੀਟੀਸ਼ਨ ਵੀ ਰੱਖ ਲਾਂਗੇ। ਤੇ ਬਕਾਇਦਾ ਫਿਰ ਜੇ ਕੁੜੀਆਂ ਦਾ ਕੰਪੀਟੀਸ਼ਨ ਰੱਖਾਂਗੇ ਤੇ ਜਿਹੜੀ ਇਨਾਮੀ ਰਾਸ਼ੀ ਜਿੰਨੀ ਮੁੰਡਿਆਂ ਦੀ ਹੋਊਗੀ ਓਨੀ ਕੁੜੀਆਂ ਦੀ ਵੀ ਹੋਊਗੀ। ਕੁੜੀਆਂ ਵੀ ਆ ਸਕਦੀਆਂ, ਕੁੜੀਆਂ ਦਾ ਇਵੈਂਟ ਵੀ ਬੰਦੇ ਕਰਵਾ ਸਕਦੇ ਆ, ਕੋਈ ਚੱਕਰ ਨਹੀਂ ਹੈਗਾ। ਉਹ ਧੀਆਂ ਧਿਆਣੀਆਂ ਦੇ ਲਈ ਵੀ ਜਿਹੜਾ ਵਾ ਉਹ ਮਤਲਬ ਵੀ ਕੋਈ ਇਹ ਨਹੀਂ ਹੈਗਾ ਵੀ ਉਹਨਾਂ ਦਾ ਆਪਾਂ ਨਹੀਂ ਸੋਚਣਾ, ਉਹਨਾਂ ਲਈ ਵੀ ਆਪਾਂ ਜੇ ਕੋਈ ਕਰਵਾ ਸਕਦਾ ਹੋਇਆ ਕੋਈ ਬੰਦਾ ਵੀ ਹਾਂ ਕੁੜੀਆਂ ਦਾ ਇਵੈਂਟ ਕਰਾਉਣਾ, ਉਹ ਆਪਾਂ ਪੰਜਾਬ ਵਾਈਜ਼ ਦਾ ਵੀ ਕਰਾ ਸਕਦੇ ਤੇ ਕੁੜੀਆਂ ਲਈ ਆਪਾਂ ਵੱਧ ਇਨਾਮੀ ਰਾਸ਼ੀ ਵੀ ਰੱਖ ਦਾਂਗੇ, ਕੋਈ ਚੱਕਰ ਨਹੀਂ ਹੈਗਾ। ਸੋ ਉਹ ਨਹੀਂ ਕੋਈ ਚੱਕਰ ਹੈਗਾ ਬਾਬਿਓ। ਜਿਹੜਾ ਵੀ ਕੋਈ ਕੁੜੀਆਂ ਦਾ ਜੇ ਕਿਸੇ ਨੇ ਕਰਾਉਣਾ ਵਾ ਪ੍ਰੋਗਰਾਮ, ਡਿਸਕਸ ਥਰੋ ਕਰਾਉਣੀ ਆ ਜਾਂ ਕੋਈ ਵੇਟ ਲਿਫਟਿੰਗ ਦਾ ਕਰਾਉਣਾ, ਕੁੜੀਆਂ ਦਾ ਵੀ ਕਰਵਾ ਦਾਂਗੇ, ਉਹ ਨਹੀਂ ਕੋਈ ਚੱਕਰ ਹੈਗਾ ਆਪਣਾ ਵੀ ਉਹ ਕੋਈ ਆਰਗੇਨਾਈਜ਼ਰ ਹੋਵੇ ਜਿਹੜਾ ਵਧੀਆ ਤਰੀਕੇ ਦੇ ਨਾਲ ਕਰਾ ਸਕਦਾ ਹੋਵੇ। ਸੋ ਇੰਨੀਆਂ ਕੁ ਗੱਲਾਂ ਹੀ ਬਾਬਿਓ, ਇਹਦੇ ਬਾਰੇ ਆਪਣੀ ਜਿਹੜੀ ਆ ਰਾਏ ਜਿਹੜੀ ਆ ਉਹ ਜ਼ਰੂਰ ਦਿਓ ਵੀ ਕੀ ਆਪਾਂ ਨੂੰ ਇਹਦੇ ਬਾਰੇ ਮਤਲਬ ਵੀ ਕਰਨਾ ਚਾਹੀਦਾ। ਵੈਸੇ ਮੇਰੀ ਵੱਲੋਂ ਤੇ ਫੁੱਲ ਪਲੈਨਿੰਗ ਵੀ ਆ ਤੇ ਫੁੱਲ ਜਿਹੜੀ ਆ ਉਹ ਸਲਾਹ ਵੀ ਆ ਮੇਰੀ ਟੀਮ ਦੀ। ਤੇ ਬਸ ਸਾਨੂੰ ਜਿਹੜਾ ਬੰਦਾ ਅਗਾੜੀ ਆਰਗੇਨਾਈਜ਼ ਕਰ ਸਕਦਾ ਵਾ ਇਹਨੂੰ, ਜਿੱਦਾਂ ਆਪਣਾ ਕੋਈ ਜਿਮ ਵਾਲਾ ਵੀਰ ਹੋ ਜੇ ਜਾਂ ਜਿਹੜੇ ਆਪਣੇ ਬੰਦੇ ਹੈਗੇ ਆ ਜਿਹੜੇ ਆਪਣੇ ਮੋਟੀਵੇਸ਼ਨਲ ਪ੍ਰੋਗਰਾਮ ਕਰਦੇ ਆ, ਜਿੱਦਾਂ YouTube ਤੇ ਕਰਦੇ ਆ, ਜਾਂ ਜਿਹੜੇ ਮੁੰਡੇ ਐਕਸਰਸਾਈਜ਼ ਕਰਦੇ ਆ, ਬਹੁਤ ਮੁੰਡੇ ਮੈਂ ਵੇਖੇ ਆ ਵੀ ਜਿਹੜੇ ਕਰਦੇ, ਜਿਨ੍ਹਾਂ ਦੇ ਫੈਨ ਫਾਲੋਇੰਗ ਵੀ ਚੰਗੀ ਹੈਗੀ ਆ, ਉਹ ਆਪਣੇ ਪੇਜਾਂ ਦੇ ਉੱਤੇ ਇੱਕ ਦੋ ਮਤਲਬ ਵੀ ਪੋਸਟਾਂ ਪਾ ਕੇ ਤੇ ਇਸ ਚੀਜ਼ ਨੂੰ ਹੋਰ ਹਾਈਪ ਦੇ ਸਕਦੇ ਆ। ਤੇ ਜੇ ਉਹ ਸਾਥ ਦੇਣਗੇ ਸਾਡਾ ਤੇ ਹੋ ਸਕਦਾ ਵਾ ਵੀ ਇਹ ਜਿਹੜੇ ਪ੍ਰੋਗਰਾਮ ਨੂੰ ਆਪਾਂ ਮਹੀਨੇ ਦੇ ਮਹੀਨੇ ਦਰ ਜਾਂ ਵਧਾਈ ਜਾਂਦੇ ਆ, ਫਿਰ ਆਪਾਂ ਇਨਾਮੀ ਰਾਸ਼ੀ ਵੀ ਜਿਹੜੀ ਆ ਉਹ ਵੀ ਆਪਾਂ ਜਿਹੜੀ ਆ ਉਹ ਹੌਲੀ ਹੌਲੀ ਵਧਾਈ ਜਾਵਾਂਗੇ, ਕੋਈ ਚੱਕਰ ਨਹੀਂ। ਕਿਉਂਕਿ ਲੱਖ 1.5 ਲੱਖ ਰੁਪਈਏ ਤੱਕ ਤੇ ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਇੰਨੀ ਕੁ ਤੇ ਅਸੀਂ ਬੜੇ ਆਰਾਮ ਨਾਲ ਹੌਲੀ ਹੌਲੀ ਕਰ ਸਕਦੇ ਹਾਂ 2-4 ਮਹੀਨੇ ਦੇ ਵਿੱਚ ਹੀ, ਜੇ ਸਾਨੂੰ ਹੁੰਗਾਰਾ ਚੰਗਾ ਮਿਲਦਾ ਤੇ। ਪਰ ਅਸੀਂ ਇਹ ਵੀ ਨਹੀਂ ਚਾਹੁੰਦੇ ਵੀ ਸਾਨੂੰ ਜੇ ਹੁੰਗਾਰਾ ਘੱਟ ਵੀ ਰਿਹਾ ਤਾਂ ਅਸੀਂ ਇੰਨਾ ਕੁ ਤੇ ਕਰੀ ਜਾਵਾਂਗੇ। ਇਹਦੇ ਨਾਲ ਮਤਲਬ ਵੀ ਕਿਸੇ ਦਾ ਚਲੋ ਕੁਝ ਬਣਨਾ ਤਾਂ ਨਹੀਂ, ਕਿਸੇ ਦਾ ਕੋਈ ਮਹਿਲ ਨਹੀਂ ਛੱਤਿਆ ਜਾਣਾ, ਕੁਝ ਨਹੀਂ ਬਣਨਾ। 25,000 ਰੁਪਈਆ ਨਥਿੰਗ ਅੱਜ ਕੱਲ੍ਹ, 25,000 ਰੁਪਈਏ ਤੇ ਮੇਰੇ ਹਿਸਾਬ ਦੇ ਨਾਲ 3 ਡੱਬੇ ਪ੍ਰੋਟੀਨ ਦੇ ਨਹੀਂ ਆਉਂਦੇ। ਵੀ ਉਹ ਇਸ ਗੱਲ ਦਾ ਮੈਨੂੰ ਪਤਾ ਵਾ ਵੀ 8-8 9-9 ਹਜ਼ਾਰ ਰੁਪਈਏ ਦਾ ਪ੍ਰੋਟੀਨ ਦਾ ਡੱਬਾ ਵਾ, ਬੋਡੀ ਬਿਲਡਰ ਵਾਸਤੇ 25,000 ਰੁਪਈਆ 10 ਦਿਨਾਂ 'ਚ ਖਾਧਾ ਜਾਂਦਾ, ਜਿਹੜੇ ਬੰਦੇ ਪ੍ਰੋਫੈਸ਼ਨਲ ਬੋਡੀ ਬਿਲਡਿੰਗ ਕਰਦੇ ਆ। ਪਰ ਉਹ ਇਹ ਗੱਲਬਾਤ ਆ ਵੀ ਤੁਸੀਂ ਸਿਰਫ ਪੈਸੇ ਲਈ ਨਾ ਇਹਨੂੰ ਵੇਖੋ, ਇਹਨੂੰ ਇੱਕ ਤੁਸੀਂ ਇੱਕ ਪੁੰਨ ਦਾ ਕੰਮ ਕਰਕੇ ਵੇਖਣਾ ਤੁਸੀਂ ਕਰਨਾ ਵਾ ਵੀ ਤੁਸੀਂ ਜੇ ਕਿਸੇ ਨੇ ਮਤਲਬ ਵੀ ਉਹ ਲੜਨ ਆਉਣਾ ਵਾ, ਕੰਪੀਟੀਸ਼ਨ ਲੜਨ ਆਉਣਾ ਵਾ, ਤੇ ਤੁਸੀਂ ਉਹ 25,000 ਰੁਪਈਏ ਦਾ ਕਰਕੇ ਲੜਨ ਨਹੀਂ ਆਉਣਾ। ਉਹ ਜਿਹੜਾ ਤੁਸੀਂ ਕੰਪੀਟੀਸ਼ਨ ਲੜਨ ਆਉਣਾ ਵਾ, ਉਹ ਕੰਪੀਟੀਸ਼ਨ ਤੁਸੀਂ ਇਹ ਵੇਖੋ ਵੀ ਤੁਸੀਂ ਹਜ਼ਾਰਾਂ ਯੂਥ ਨੂੰ, ਹਜ਼ਾਰਾਂ ਬੱਚਿਆਂ ਨੂੰ ਜਿਹੜਾ ਵਾ ਇੱਕ ਮਕਸਦ ਦੇਣ ਲਈ ਆਉਣਾ ਵਾ।
ਸੋ ਤੁਸੀਂ ਜਿੱਦਾਂ ਆਪਣਾ ਸਰੀਰ ਸਾਂਭਿਆ ਵਾ, ਤੁਸੀਂ ਜਿੱਦਾਂ ਆਪ ਆਪਣੇ ਸਰੀਰ ਨੂੰ ਸਾਂਭਣ ਡਏ ਹੋ, ਆਪਣੇ ਸਰੀਰ ਦੀ ਕੇਅਰ ਕਰਨ ਡਏ ਹੋ, ਸੋ ਤੁਹਾਡੇ ਵੱਲ ਵੇਖ ਕੇ ਜਿਹੜਾ ਯੂਥ ਵਾ ਜਾਂ ਬੱਚੇ ਆ ਜਿਹੜੇ ਛੋਟੀ ਉਮਰ ਦੇ, ਉਹ ਵੀ ਥੋੜ੍ਹਾ ਜਿਹਾ ਆਪਣੇ ਸਰੀਰ ਵੱਲ ਧਿਆਨ ਕਰਨਗੇ ਤੇ ਨਸ਼ੇ ਪੱਤੇ ਤੋਂ ਬਚੇ ਰਹਿਣਗੇ। ਸੋ ਇਹਨੂੰ ਇੱਕ ਕਰੀਬ ਮੇਰੇ ਹਿਸਾਬ ਨਾਲ ਤੇ ਇਹ ਵੀ ਸੇਵਾ ਹੀ ਸਮਝੀ ਜਾਣੀ ਚਾਹੀਦੀ ਹੈ ਤੁਹਾਡੀ। ਜਿਹੜੇ ਬੰਦੇ ਕੰਪੀਟੀਸ਼ਨ ਲੜਨ ਵੀ ਆਉਣਗੇ, ਉਹਨਾਂ ਦੀ ਵੀ ਇਹ ਸੇਵਾ ਹੀ ਹੋਊਗੀ ਵੀ ਹਾਂ ਵੀ ਅਸੀਂ ਆਪਣੇ ਯੂਥ ਲਈ ਕੁਝ ਲੱਗੇ ਹਾਂ ਕਰਨ। ਸੋ ਇੰਨੀਆਂ ਕੁ ਬੇਨਤੀਆਂ ਕਰਨੀਆਂ ਸੀ ਬਾਬਿਓ, ਤੇ ਆਪਾਂ ਕੋਸ਼ਿਸ਼ ਕਰਿਓ ਮੇਰੇ ਵੀਰ, ਜੇ ਕਿਸੇ ਬੰਦੇ ਦੇ ਕੰਟੈਕਟ ਦੇ ਵਿੱਚ ਇਹ ਬੰਦੇ ਹੋਣ ਤੇ ਮੈਂ ਸ਼ਾਇਦ ਨੈਕਸਟ ਮੰਥ ਤੱਕ ਤੇ ਸ਼ਾਇਦ ਵਜਿੰਦਰ ਬਾਈ ਮੇਰੀ ਮਦਦ ਕਰਦੇ, ਪਰ ਉਸ ਤੋਂ ਬਾਅਦ ਜਿਹੜੇ ਨੈਕਸਟ ਮੰਥ ਦੇ ਵਿੱਚ ਕਰਾਂਗੇ ਆਪਾਂ, ਉਹਦੇ ਲਈ ਮੇਰੇ ਕੋਲੋਂ ਕੋਈ ਵੀ ਬੰਦਾ ਇਹਨਾਂ ਭਰਾਵਾਂ ਦੇ ਵਿੱਚੋਂ ਮੇਰੇ ਨਾਲ ਸੰਪਰਕ ਕਰ ਸਕਦਾ ਜਾਂ ਕਿਸੇ ਬੰਦੇ ਦੇ ਕੋਲੋਂ ਨੰਬਰ ਲੈ ਕੇ ਮੇਰਾ ਜਾਂ ਕਿਸੇ ਤਰ੍ਹਾਂ ਵੀ ਕਰ ਸਕਦਾ, ਤੇ ਆਪਾਂ ਤਿਆਰੀ ਆ ਆਪਣੀ। ਜਿਹੜੇ ਬੰਦੇ ਆਪਣੇ ਜਿਨ੍ਹਾਂ ਦੇ ਮੈਂ ਨਾਂ ਲਏ ਆ, ਗੋਪੀ ਬਾਈ ਹੋ ਗਿਆ ਫਰੰਦੀਪੁਰੀਆ, ਆਪਣਾ ਪ੍ਰੀਤ ਹੋ ਗਿਆ ਲੱਧੂ ਵਾਲਾ, ਆਪਣਾ ਬਾਜੀ ਬਾਈ ਹੋ ਗਿਆ ਤੇ ਪਿੰਕਾ ਹੋ ਗਿਆ, ਸੁੱਖਾ ਜੌਲ ਹੋ ਗਿਆ, ਜਾਂ ਉਹ ਹਰਪ੍ਰੀਤ ਮੁੰਡਾ ਇੱਕ ਮੇਰੇ ਹਿਸਾਬ ਨਾਲ ਮੋਹਾਲੀ ਹੁੰਦਾ ਉਹ ਹੋ ਗਿਆ। ਜੇ ਉਹ ਕਹਿੰਦੇ ਆ ਵੀ ਸਾਨੂੰ ਮਤਲਬ ਵੀ 5, 7, 10 ਹਜ਼ਾਰ ਵੱਧ ਚਾਹੀਦਾ ਵਾ, ਤੇ ਆਪਾਂ ਉਹ ਵੀ ਉਹਨਾਂ ਦਾ ਕਰ ਦਾਂਗੇ, ਉਹ ਕੋਈ ਚੱਕਰ ਨਹੀਂ ਹੈਗਾ। ਸੋ ਪਰ ਇਹਨੂੰ ਇੱਕ ਮੈਂ ਪਿੰਡ ਦੇ ਵਿੱਚ ਜਾਂ ਇੱਕ ਕਰਾਉਣ ਨੂੰ ਤਾਂ ਮੈਂ ਚਲੋ ਆਪਣੇ ਪਿੰਡ ਵੀ ਕਿਸੇ ਬੰਦੇ ਨੂੰ ਕਹਿ ਕੇ ਕਰਵਾ ਸਕਦਾ, ਲਾਗੇ ਲਾਗੇ ਪਿੰਡਾਂ ਦੇ ਵਿੱਚੋਂ 5, 7, 10, 50 ਬੰਦੇ ਸੱਦ ਕੇ, ਪਰ ਮੈਂ ਨਹੀਂ ਚਾਹੁੰਦਾ ਵੀ ਇਹ ਜਿਹੜੀ ਗੱਲਬਾਤ ਆ ਇਹ ਮਤਲਬ ਵੀ ਇੱਕ ਜ਼ਿਲ੍ਹੇ ਤੱਕ ਸੀਮਿਤ ਰਵੇ। ਮੈਂ ਚਾਹੁੰਦਾ ਵੀ ਇਹ ਲੁਧਿਆਣੇ ਜਿੱਦਾਂ ਇੱਕ ਵਾਰ ਲੁਧਿਆਣੇ ਹੋ ਜੇ, ਸ਼ਹਿਰਾਂ ਦੇ ਵਿੱਚ ਵੀ ਹੋ ਜੇ ਅੱਗੇ, ਭਾਵੇਂ ਇਹ ਛੋਟਾ ਜਿਹਾ ਹੀ ਉਪਰਾਲਾ ਵਾ, ਪਰ ਕੁਝ ਕੁ ਗੱਲ ਇਹੋ ਹੀ ਆ ਵੀ ਜੇ ਅੱਗ ਲੱਗੀ ਆ ਤੇ ਚਿੜੀ ਦੀ ਚੁੰਝ ਭਰ ਕੇ ਪਾਉਣ ਵਾਲਿਆਂ ਦੇ ਵਿੱਚ ਰਹੀਏ ਆਪਾਂ, ਆਪਾਂ ਤਮਾਸ਼ਾ ਵੇਖਣ ਵਾਲਿਆਂ 'ਚ ਨਾ ਰਹੀਏ। ਤੇ ਜਿੰਨਾ ਕੁ ਕਿਸੇ ਕੋਲ ਹੁੰਦਾ ਵਾ ਓਨਾ ਕੁ ਉਹਨੂੰ ਕਰਨਾ ਚਾਹੀਦਾ। ਹੋ ਸਕਦਾ ਮੁੜ ਕੇ ਆਪਾਂ ਇਹ ਪ੍ਰੋਗਰਾਮ ਨੂੰ ਜਿਹੜਾ ਵਾ ਉਹ ਨੈਕਸਟ ਲੈਵਲ ਤੱਕ ਲੈ ਜਾਈਏ, ਪਰ ਕੁਝ ਨਾ ਕੁਝ ਆਪਾਂ ਕਰਨ ਦੀ ਕੋਸ਼ਿਸ਼ ਕਰੀਏ। ਸੋ ਇੰਨੀਆਂ ਕੁ ਬੇਨਤੀਆਂ ਸੀ, ਫਿਰ ਆਪਾਂ ਟੱਚ ਦੇ ਵਿੱਚ ਹੀ ਆ ਸਾਰੇ। ਆਪਾਂ ਇਹਦੇ ਬਾਰੇ ਹੋਰ ਮੈਂ ਵੀਰਾਂ ਨਾਲ ਸਲਾਹ ਕਰਕੇ ਤੇ ਆਪਾਂ ਜਿਹੜਾ ਵਾ ਉਹ ਕੋਸ਼ਿਸ਼ ਕਰਾਂਗੇ ਵੀ ਇਹਦੀ ਪੂਰੀ ਪਲੈਨਿੰਗ ਕਰਕੇ ਤੇ ਆਪਾਂ ਆਹ ਮਹੀਨਾ ਛੱਡ ਕੇ ਅਗਸਤ ਦਾ ਤੇ ਸਤੰਬਰ ਦੇ ਵਿੱਚ ਜਿਹੜਾ ਵਾ ਆਪਾਂ ਉਹਨੂੰ ਹੌਲੀ ਹੌਲੀ ਜਿਹੜਾ ਵਾ ਉਹ ਵਧਾਉਂਦੇ ਆ। ਤੇ ਜੇ ਹੋ ਸਕਦਾ ਮੇਰੇ ਨਾਲ ਬੰਦੇ ਦੋ ਚਾਰ ਹੋਰ ਟੀਮ ਦੇ ਵਿੱਚ ਸਹਿਮਤ ਹੋ ਜਾਣ, ਹੋ ਸਕਦਾ ਵੀ ਅਸੀਂ ਜਿਹੜੀ ਇਨਾਮੀ ਰਾਸ਼ੀ ਆ ਉਹ 50,000 ਤੋਂ ਅਗਲੇ ਮਹੀਨੇ ਜਿਹੜੀ ਹੈ ਸ਼ੁਰੂਆਤ ਹੀ ਲੱਖ ਤੋਂ ਕਰ ਦਈਏ। ਇਹ ਹੁਣ ਸਾਰੀ ਗੱਲਬਾਤ ਜਿਹੜੀ ਉਹ ਟੀਮ ਦੇ ਸਿਰ ਤੇ ਆ, ਕਿਉਂਕਿ ਮੈਂ ਉਹਨਾਂ ਦੀ ਸਲਾਹ ਤੋਂ ਬਗੈਰ ਆਪਣੀ ਟੀਮ ਦੀ ਤੋਂ ਕੋਈ ਵੀ ਕਦਮ ਨਹੀਂ ਚੁੱਕਦਾ, ਕੋਈ ਵੀ ਮੈਂ ਪੈਰ ਨਹੀਂ ਪੁੱਟਦਾ, ਕੋਈ ਮੈਂ ਹੁਣ ਮੈਂ 25 ਤੋਂ ਸ਼ੁਰੂ ਕੀਤਾ ਸੀ, ਪਰ ਉਹਨਾਂ ਨੇ ਕਿਹਾ ਵੀ ਤੁਸੀਂ 25 ਤੋਂ ਨਹੀਂ 50 ਤੋਂ ਕਰੋ। ਤੇ ਹੋ ਸਕਦਾ ਵਾ ਵੀ ਜਿਹੜੇ ਮੇਰੇ ਭਰਾ ਵਾ, ਕੁਝ ਬੰਦੇ ਅੱਜ ਮੀਟਿੰਗ ਦੇ ਵਿੱਚ ਹੈ ਨਹੀਂ ਸੀ, ਤੇ ਉਹ ਸ਼ਾਇਦ ਮੇਰਾ ਇਹ ਲਾਈਵ ਵੇਖ ਕੇ ਤੇ ਮੁੜ ਕੇ ਸਾਡੀ ਜਿਹੜੀ ਆ ਉਹ ਜਿਹੜੀ ਗੱਲਬਾਤ ਆ ਉਹ ਲੱਖ ਤੱਕ ਵੀ ਚੱਲ ਜੇ, ਅਸੀਂ ਸ਼ੁਰੂਆਤ ਹੀ ਲੱਖ ਤੋਂ ਕਰ ਦਈਏ। ਇਹ ਕੁਝ ਕਿਉਂਕਿ ਸਾਡੀਆਂ ਅੱਜ ਭੈਣਾਂ ਕੋਈ ਵੀ, ਮੇਰੀ ਭੈਣ ਜਿਹੜੀ ਆ ਸਾਡੀ ਟੀਮ ਦੀ, ਉਹ ਹੈ ਨਹੀਂ ਸੀ ਸਾਡੀ ਮੀਟਿੰਗ ਦੇ ਵਿੱਚ, ਸਾਰੇ ਸਿਰਫ ਬੰਦੇ ਹੀ ਅਸੀਂ। ਹੋ ਸਕਦਾ ਮੇਰੀਆਂ ਭੈਣਾਂ ਵੇਖਦੀਆਂ ਹੋਣ ਤੇ ਉਹ ਕੱਲ੍ਹ ਨੂੰ ਮੈਨੂੰ ਮੈਸੇਜ ਕਰ ਦੇਣ, ਜਾਂ ਕੱਲ੍ਹ ਨੂੰ ਸਾਡੀ ਦੁਬਾਰਾ ਮੀਟਿੰਗ ਹੋ ਜੇ ਤੇ ਹੋ ਸਕਦਾ ਅਸੀਂ 1 ਲੱਖ ਤੋਂ ਹੀ ਸ਼ੁਰੂ ਕਰ ਦਈਏ ਤੇ ਇਨਾਮੀ ਰਾਸ਼ੀ ਆਪਾਂ ਜਿਹੜੀ ਆ ਉਹ 3 ਦੀ ਜਗ੍ਹਾ 4 ਨੰਬਰ ਤੱਕ ਕਰ ਦਈਏ ਤੇ ਵਧਾ ਵੀ ਦਈਏ। ਸੋ ਇੰਨੀਆਂ ਕੁ ਬੇਨਤੀਆਂ ਮੇਰੀਆਂ ਪ੍ਰਵਾਨ ਕਰਿਓ। ਬਾਕੀ ਸਭ ਚੜ੍ਹਦੀ ਕਲਾ, ਆਨੰਦ ਮੰਗਲ।
ਸੋ ਇੱਕ ਗੱਲ ਹੋਰ ਵਾ ਮੈਂ ਕਹਿਣੀ ਚਾਹੁੰਦਾ ਕਿ ਜੋ ਆਪਣਾ ਵਾਦ ਵਿਵਾਦ ਚੱਲ ਰਿਹਾ ਵਾ, ਮੈਂ ਆਪਣੇ ਸਾਰੇ ਸਪੋਰਟਰ ਵੀਰ ਜਿਹੜੇ ਮੇਰੇ ਭਾਊ ਅੰਮ੍ਰਿਤਪਾਲ ਸਿੰਘ ਦੇ ਸਪੋਰਟਰ ਵੀਰ ਆ ਜਾਂ ਬਾਕੀ ਵੀਰ ਆ, ਮੈਂ ਉਹਨਾਂ ਸਾਰਿਆਂ ਅੱਗੇ ਬੇਨਤੀ ਕਰਦਾ ਵਾਂ ਵੀ ਅਸੀਂ ਅੱਜ ਇਹੋ ਫੈਸਲਾ ਕੀਤਾ ਵੀ ਆਪਾਂ ਕਿਸੇ ਵੀ ਇਸ ਇੱਦਾਂ ਦੇ ਮਸਲੇ ਦੇ ਉੱਤੇ ਹੁਣ ਜ਼ਿਆਦਾ ਗੱਲ ਨਹੀਂ ਕਰਨੀ। ਜੋ ਕੁਝ ਹੋਊਗਾ ਉਸ ਤੋਂ ਬਾਅਦ ਭਾਊ ਦੇ ਆਉਣ ਤੋਂ ਬਾਅਦ ਕਰਾਂਗੇ। ਕੋਸ਼ਿਸ਼ ਕਰੋ ਵੀ ਸਾਰੇ ਜਣੇ ਹੀ ਇਸ ਮਸਲੇ ਦੇ ਉੱਤੇ ਆਪਾਂ ਜਿਹੜੀ ਆ ਚੁੱਪ ਧਾਰ ਲਈਏ। ਹੁਣ ਜੋ ਉਹਨਾਂ ਨੇ ਬੋਲਣਾ ਵਾ ਜਾਂ ਕਿਤੇ ਵਿਰੋਧੀਆਂ ਨੇ ਭਾਊ ਦੇ ਨੇ ਬੋਲਣ ਦਿਓ, ਪਰ ਅੱਜ ਜੋ ਅਸੀਂ ਮੀਟਿੰਗ ਕੀਤੀ ਆ ਜਾਂ ਜੋ ਗੱਲਬਾਤ ਕੀਤੀ ਆ ਵੀ ਆਪਾਂ ਇਸ ਗੱਲ ਤੋਂ ਪਾਸਾ ਹੀ ਵੱਟਾਂਗੇ 90% ਤੱਕ। ਜੇ 10% ਸਾਡੇ ਸਿਰ ਤੋਂ ਪਾਣੀ ਟੱਪ ਗਿਆ ਤਾਂ ਫਿਰ ਬੋਲਾਂਗੇ, ਨਹੀਂ ਤੇ ਕੋਸ਼ਿਸ਼ ਕਰਾਂਗੇ ਵੀ ਨਾ ਹੀ ਬੋਲਿਆ ਜਾਵੇ। ਸੋ ਬਾਕੀ ਮੈਨੂੰ ਇਸ ਮਸਲੇ ਦੇ ਉੱਤੇ ਜਿਹੜੀ ਆ ਉਹ ਆਪਣੀ ਰਾਏ ਜ਼ਰੂਰ ਦਿਓ ਵੀ ਆਪਾਂ ਇਹ 'ਤੇ ਕਰਨਾ ਵਾ, ਕੁਝ ਕਰਨਾ ਚਾਹੀਦਾ ਵਾ, ਇਹਨੂੰ ਅੱਗੇ ਵਧਾਉਣਾ ਚਾਹੀਦਾ ਵਾ ਜਾਂ ਮਤਲਬ ਵੀ ਇੱਕ ਛੋਟੇ ਲੈਵਲ ਤੱਕ ਹੀ ਰੱਖਣਾ ਚਾਹੀਦਾ। ਸੋ ਇੰਨੀਆਂ ਕੁ ਬੇਨਤੀਆਂ ਸੀ ਵੀਰ ਮੇਰੇ, ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰਹੋ। ਬਾਕੀ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਸਮਾਂ ਜਿਹੜਾ ਥੋੜ੍ਹਾ ਜਿਹਾ ਔਖਾ ਹੈਗਾ ਵਾ, ਪਰ ਇਹ ਭੀੜਾਂ ਜਿਹੜੀਆਂ ਹੁੰਦੀਆਂ ਇਹ ਕੋਈ ਗੱਲ ਨਹੀਂ, ਪੈਂਦੀਆਂ ਹੀ ਹੁੰਦੀਆਂ। ਤੇ ਵੈਸੇ ਵੀ ਸਿੱਖ ਕੌਮ ਜਿਹੜੀ ਆ ਉਹ ਖੁਆਰੀ ਦੇ ਅਖੀਰ ਤੱਕ ਆਈ ਆ, ਤੇ ਉਹ ਇਹ ਤੇ ਚਲੋ ਆਪਣੀ ਅਰਦਾਸ ਦੇ ਵਿੱਚ ਹੀ ਆ ਵੀ ਜਦੋਂ ਆਪਾਂ ਪੂਰੇ ਖੁਆਰ ਹੋ ਜਾਂਗੇ ਉਦੋਂ ਸਾਰੇ ਹੋ ਹੀ ਜਾਣਾ। ਤੇ ਫਿਰ ਮਿਲਦੇ ਆ ਛੇਤੀ, 2-4 ਦਿਨ ਤੱਕ ਆਪਾਂ ਫਿਰ ਮੈਂ ਮੁੰਡਿਆਂ ਦੇ ਜਿਹੜੇ ਬੰਦੇ ਹੈਗੇ ਆ ਜਿਹੜੇ ਮੇਰੇ ਨਾਲ ਟੱਚ ਦੇ ਵਿੱਚ, ਉਹਨਾਂ ਨਾਲ ਗੱਲਬਾਤ ਕਰਕੇ ਫਿਰ ਅਗਲੀ ਤੁਹਾਨੂੰ ਪਲੈਨਿੰਗ ਦੱਸਾਂਗੇ। ਪਰ ਅਗਲੇ ਮਹੀਨੇ ਤੱਕ ਮੈਂ ਕੋਸ਼ਿਸ਼ ਕਰੂੰਗਾ ਵੀ ਸਤੰਬਰ ਦੇ ਵਿੱਚ ਆਪਾਂ ਜਿਹੜਾ ਇਹ ਪਹਿਲਾ ਈਵੈਂਟ ਜਿਹੜਾ ਆਪਣਾ ਉਹ ਸਟਾਰਟ ਜ਼ਰੂਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।